ਸਮਾਜ ਸੇਵਾ ਦੇ ਖੇਤਰ ਦੇ ਵਿੱਚ ਸ਼ਲਾਘਾਯੋਗ ਕੰਮ ਕਰ ਰਹੀ ਮੁਕਤਸਰ welfare club register national award ਸੰਸਥਾ ਵੱਲੋਂ ਬੀਤੇ ਦਿਨੀ ਹੜ੍ਹ ਪ੍ਰਭਾਵਿਤ ਲੋਕਾਂ ਦਾ ਧਿਆਨ ਰੱਖਦੇ ਹੋਏ ਅੰਮ੍ਰਿਤਸਰ ਸਾਹਿਬ ਦੇ ਅਜਨਾਲਾ ਅਤੇ ਰਾਮਦਾਸ ਸ਼ਹਿਰ ਦੇ ਵਿੱਚ ਜਾ ਕੇ ਵੱਡੇ ਪੱਧਰ ਤੇ ਮੈਡੀਕਲ ਕੈਂਪ ਲਗਾਏ ਗਏ। ਘਰ ਘਰ ਜਾ ਕੇ ਲੋਕਾਂ ਨੂੰ ਦਵਾਈਆਂ ਅਤੇ ਰਾਸ਼ਨ ਤੇ ਮੱਛਰਦਾਨੀਆਂ, ਪਾਣੀ ਅਤੇ ਜ਼ਰੂਰਤ ਦੀਆਂ ਵਸਤੂਆਂ ਮੁਹੱਈਆ ਕਰਵਾਈਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੰਸਥਾ ਦੇ ਪ੍ਰਧਾਨ ਜਸਪ੍ਰੀਤ ਸਿੰਘ ਛਾਬੜਾ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣੋ।
ਇਹ ਤੇ ਜੀ ਇਹਨਾਂ ਨੂੰ ਤਾਂ ਮੈਂ ਨਵੀਆਂ ਕੁੜੀਆਂ ਨੂੰ ਨਹੀਂ ਦਿੱਤੇ।
ਮੱਛਰਦਾਨੀ ਲੈਣੀ ਬੋਲੀ? ਸਾਬਣ ਲੈਣਾ, ਸਾਬਣ ਹੈਗਾ।
ਕੀ ਚਾਹੀਦਾ? ਫੜੋ।
ਕੀ ਚਾਹੀਦਾ?
ਸਾਬਣ
ਸਾਬਣ ਖਤਮ ਹੋ ਗਿਆ, ਹੋਰ ਚਾਹੀਦਾ? ਭੈਣ ਜੀ, ਤੁਹਾਨੂੰ ਮਿਲ ਗਿਆ। ਹਾਂਜੀ, ਮਿਲ ਗਿਆ। ਹੁਣ ਸਾਈਡ ਤੇ ਹੋ ਜਾਓ, ਉਹਨਾਂ ਦੀ ਵਾਰੀ ਆ ਲੈਣ ਦਿਓ। ਤੁਹਾਨੂੰ ਬੀਜੀ ਕੀ ਚਾਹੀਦਾ ਹੈ? ਮੱਛਰਦਾਨੀ।
ਤੁਹਾਡੇ ਕੋਲ ਹੈਗਾ ਪਹਿਲੇ?
ਮੱਛਰਦਾਨੀ ਲਾਓ, ਦੋਹਰੇ ਨਾ ਲਾਓ, ਸਿੰਗਲ ਸਿੰਗਲ ਲਾਓ ਮੱਛਰਦਾਨੀ।
ਮੱਛਰਦਾਨੀ ਮਿਲਦੀ ਹੈ ਨਾ?
ਇੱਕ ਸਾਬਣ।
ਥੋੜੀ ਮੱਛਰਦਾਨੀ। ਆਹੋ, ਤੋਂ ਬਾਅਦ ਚੱਕ ਲਾਂਗੇ।
ਇਹਦੇ 'ਚ ਕੀ ਆ?
ਪਾਣੀ ਥੱਲੇ ਚੱਲ ਗਿਆ, ਪਰ ਕਿਆਰੀਆਂ 'ਚ ਹੈਗਾ ਪਾਣੀ ਅਜੇ ਝੋਨੇ ਝਾਨੇ।
ਥੋੜਾ ਜਿਹਾ ਰਾਸ਼ਨ ਪਾਣੀ ਵੰਡੇ ਆ ਨਾ, ਫਿਰ ਵਾਪਸ ਮੈਨੂੰ ਫੋਨ ਕਰਨਾ।
ਦਿਓ ਜੀ।
ਹੋਰ ਕੋਈ ਦਵਾਈ ਦਵੂਈ ਖਾਰਸ਼ ਵਾਲੀ ਕੋਈ ਤੁਸੀਂ ਲੈਣੀ ਆ?
ਜਿਨ੍ਹਾਂ ਦੇ ਪੈਰਾਂ ਤੇ ਖਾਰਸ਼ ਹੁੰਦੀ, ਟਿਊਬਾਂ ਲੈ ਲਓ। ਗੋਡਿਆਂ ਤੋਂ ਥੱਲੇ ਰਾਤ ਨੂੰ ਮੱਛਰ ਨਹੀਂ ਲੜੂਗਾ। ਠੀਕ ਹੈ, ਕਰੀਮ ਹੈ, ਮੂੰਹ 'ਚ ਨਾ ਹੱਥ ਪਾ ਲਓ। ਆਹ ਸਕਿਨ ਕਰੀਮ ਦਿਓ ਜੀ ਇੱਕ। ਆ ਬੇਟੇ, ਇਹਦੇ ਤੇ ਧੋ ਕੇ ਨਾ ਪਾਣੀ ਨਾਲ ਆ ਲਾ। ਠੀਕ ਹੈ?
ਸਹੀ ਹੋ ਜਾਊਗਾ।
ਤੇਰੇ ਦਰਦ ਕਿੱਥੇ ਹੁੰਦੀ ਹੈ?
ਚਾਹੀਦੀ ਕੋਈ।
ਦਿਓ, ਮੂੰਹ ਦਿਓ ਉਹਨੂੰ।
ਐਸਿਡ ਦਾ ਪੱਤਾ ਵੀ ਦੇ ਦਿਓ, ਕਈ ਵਾਰ ਐਸਿਡ
ਠੀਕ ਹੈ, ਤੇ ਚਿਪਸ ਚੁਪਸ ਨਹੀਂ ਖਾਣੇ।
ਤਾਂ ਮੂੰਹ ਚ ਉਂਗਲਾਂ ਨਹੀਂ ਪਾਉਣੀਆਂ।
ਮੱਛਰਦਾਨੀ। ਠੀਕ ਹੈ।
ਚਾਚਾ ਭਤੀਜੇ ਅਸੀਂ।
ਓ ਬਈ।
ਤੁਹਾਨੂੰ ਕੀ ਸਮੱਸਿਆ ਕੀ ਹੈ? ਖਾਰਸ਼ ਹੁੰਦੀ ਹੈ ਹੱਥਾਂ ਪੈਰਾਂ ਤੇ? ਖਾਰਸ਼ ਹੁੰਦੀ ਹੈ? ਇਹ ਖਾਰਸ਼ ਹੁੰਦੀ ਹੈ ਨਾ, ਪੈਰ ਧੋ ਕੇ ਇਹਨੂੰ ਮੱਲਿਆ ਕਰੋ। ਠੀਕ ਹੈ, ਠੀਕ ਹੋ ਜਾਊਗਾ। ਪਰ ਇੱਕ
ਪਾਸੀ ਦੇ।
ਚਲੋ ਯਾਰ, ਚਲੋ ਜੀ, ਚਲੋ। ਆ ਜਾ, ਆ ਜਾ, ਆ ਜਾ। ਇੱਧਰ ਆ। ਕੀ ਹਾਲ ਹੈ? ਠੀਕ ਹੈ? ਓ ਇੱਧਰ ਆ ਕਾਕੇ।
ਨਿੱਕਿਆਂ ਨੂੰ ਦੇ। ਓ ਬਾਬਾ, ਸੱਟ ਲੱਗੀ ਆ, ਸੱਟ ਲੱਗੀ ਬਾਬਾ ਜੀ ਵਾਲੀ ਲੱਤ ਤੇ।
ਉਹਨੂੰ ਦੇਣਾ ਬਾਬਾ ਜੀ।
ਸੱਟ ਲੱਗੀ ਬਾਬਾ ਜੀ।
ਬਹਿ ਜਾ, ਬਹਿ ਜਾ, ਬਹਿ ਜਾ।
ਮੇਰੀ ਬਣਾ ਲਓ।
ਅੱਧਾ ਚਮਚ ਨਾ ਪਾਣੀ ਚ ਇੱਕ ਗਲਾਸ ਘੋਲ ਕੇ ਪੀ ਲਓ। ਤਾਕਤ ਦੇ ਕੈਪਸੂਲ।
ਗਲੈਸਰੀਨ।
ਕੋਈ ਡਰ ਨਹੀਂ ਮਾਤਾ। ਕੀ ਲੈਣਾ ਜੀ?
ਉਹ ਇੱਧਰ ਦੇ ਦੇ ਇੱਕ ਯਾਰ, ਇਹਨੂੰ ਜਵਾਕ ਨੂੰ ਦੇ ਦੇ।
ਬੱਚਾ ਨਹੀਂ ਮਿਲਣੀ ਮੱਛਰਦਾਨੀ ਕਿਸੇ ਨੂੰ।
ਠੀਕ ਹੈ ਜੀ, ਖੁਸ਼ ਹੋ ਜੀ?
ਕੋਈ ਨਹੀਂ, ਕੱਲ ਫੇਰ ਆਵਾਂਗੇ।
ਹਾਂਜੀ, ਕੀ ਚਾਹੀਦਾ? ਗੈਸ ਬਣਦੀ ਆ। ਆ ਚਮਚ ਲਿਆ ਤਾ ਰੋਟੀ ਵਾਲੀ ਚੱਲ। ਇਹਨੂੰ ਦੋ ਦੇ ਦਿਓ, ਲੜਕੀ ਕਾਫੀ ਆ। ਇਹਦੇ ਲਿਵੋਸਿਟਰਾਜ਼ਿਨ ਪਈ ਹੋਣੀ ਆ। ਦਿਓ ਮੈਨੂੰ, ਦਿਓ, ਛੱਡ ਦੋ। ਆ ਬੇਟੇ, ਇਸ ਤਰ੍ਹਾਂ ਕਰਕੇ ਹਾਂ ਅੱਧੀ ਗੋਲੀ ਲੈਣੀ ਆ। ਅੱਛਾ, ਆਪਣਾ ਕੈਂਚੀ ਦਿਓਗੇ ਜੀ? ਕੈਂਚੀ ਥੋੜੀ ਦੇਰ ਨਹੀਂ।
ਹਾਂਜੀ, ਹੁਣ ਘਟਿਆ ਥੋੜਾ।
ਲੋ ਜੀ, ਅੱਧੀ ਗੋਲੀ ਲੈਣੀ ਹੈ।
ਆਹ ਕੈਂਚੀ ਆ ਗਈ ਜੀ।
ਮੈਨੂੰ ਫੜਾਓ ਕੈਂਚੀ।